ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਜੋ ਗੱਲ ਕਰਨੀ ਹੈ, ਉਹ ਹੈ ਸੌਂ ਖਾਣ ਤੇ ਸੌਂ ਖਾਣ ਦੇ ਸਾਨੂੰ ਕੀ ਨੁਕਸਾਨ ਹੁੰਦੇ ਨੇ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ ਜੀ। ਸੋ ਕੱਲ੍ਹ ਦਿਨ ਵੀਰਵਾਰ ਆ ਤੇ ਵੀਰਵਾਰ ਦੀਆਂ ਸਾਰਿਆਂ ਨੂੰ ਹੀ ਮੁਬਾਰਕਾਂ ਹੋਣ ਜੀ। ਸੋ ਬੜੀ ਹੀ ਖੁਸ਼ੀ ਦੇ ਨਾਲ ਇਹ ਦਿਨ ਮਨਾਇਆ ਜਾਂਦਾ ਹੈ। ਸੋ ਹਰ ਇੱਕ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ ਕਿ ਕਦੋਂ ਵੀਰਵਾਰ ਦਾ ਦਿਨ ਆਵੇ ਤੇ ਮਾਲਕ ਦੇ ਚਰਨਾਂ ਵਿੱਚ ਹਾਜ਼ਰੀ ਲਗਾਈਏ, ਕਿਉਂਕਿ ਜਿਹੜੀ ਰੂਹ ਹਰ ਰੋਜ਼ ਸਮਾਂ ਨਹੀਂ ਕੱਢ ਸਕਦੀ, ਪਰ ਵੀਰਵਾਰ ਨੂੰ ਸਮਾਂ ਹਰ ਕੋਈ ਕੱਢ ਲੈਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਵੀਡੀਓ ਸ਼ੇਅਰ ਕਰਨ ਦੇ ਨਾਲ ਇੱਕ ਤਾਂ ਤੁਹਾਡੇ ਕਰਮਾਂ ਵਿੱਚ ਚੰਗਾ ਕਰਮ ਲਿਖਿਆ ਜਾਵੇਗਾ ਤੇ ਇੱਕ ਮਾਲਕ ਦੀ ਕਿਰਪਾ ਹੋ ਜਾਂਦੀ ਆ, ਕਿਉਂਕਿ ਤੁਹਾਡੀ ਬਦੌਲਤ ਕਿਸੇ ਹੋਰ ਰੂਹ ਤੱਕ ਮੈਸੇਜ ਪਹੁੰਚਣਾ, ਕੋਈ ਹੋਰ ਰੂਹ ਤੁਹਾਡੇ ਵਜ੍ਹਾ ਦੇ ਨਾਲ ਰੱਬ ਦੇ ਨਾਲ ਜੁੜ ਰਹੀ ਹੈ, ਰੱਬ ਦੇ ਨਾਲ ਵਿਸ਼ਵਾਸ ਪੱਕਾ ਹੋ ਰਿਹਾ ਹੈ। ਕਿਉਂਕਿ ਹਮੇਸ਼ਾ ਹੀ ਅਸੀਂ ਗੱਲ ਉਹ ਕਰੀਦੀ ਹੈ ਕਿ ਜਿਹਦੇ ਨਾਲ ਵਿਸ਼ਵਾਸ ਬੱਝਾ ਰਵੇ। ਸੋ ਕਦੇ ਵੀ ਆਪਾਂ ਇੱਦਾਂ ਦੀ ਗੱਲ ਨਹੀਂ ਕਰੀਦੀ ਜਿਹਦੇ ਨਾਲ ਵਿਸ਼ਵਾਸ ਟੁੱਟੇ, ਬਲਕਿ ਹਿੰਮਤ ਦੇਣ ਦੀ ਕੋਸ਼ਿਸ਼ ਕਰੀਦੀ ਆ। ਇੱਕ ਹਿੰਮਤ ਹੀ ਉਮੀਦ ਦੀ ਕਿਰਨ ਜਗਾਉਂਦੀ ਹੈ ਮਨ ਵਿੱਚ। ਸੋ ਇਸ ਕਰਕੇ ਹਰ ਇੱਕ ਨੂੰ ਜਦੋਂ ਵੀ ਕਿਸੇ ਨੂੰ ਪਰੇਸ਼ਾਨੀ ਵਿੱਚ ਦੇਖੋ ਤੇ ਹਿੰਮਤ ਜ਼ਰੂਰ ਦਿਆ ਕਰੋ।
ਜੋ ਅਸੀਂ ਹੌਸਲਾ ਕਿਸੇ ਨੂੰ ਦੇ ਦਿੰਦੇ ਹਾਂ, ਹਿੰਮਤ ਦਿੰਦੇ ਹਾਂ, ਜੇਕਰ ਕੋਈ ਪਰੇਸ਼ਾਨੀ ਵਿੱਚ ਹੈ ਤਾਂ ਉਹਦਾ ਵਿਸ਼ਵਾਸ ਮਜ਼ਬੂਤ ਹੁੰਦਾ ਹੈ, ਕਿਉਂਕਿ ਪਰਮਾਤਮਾ ਕਦ ਕਿਹਦੀ ਰੂਹ ਵਿੱਚ ਦੀ ਆ ਕੇ ਕਿਸੇ ਨੂੰ ਗੱਲ ਕਹਿ ਜਾਵੇ, ਕਦ ਕਿਹਦਾ ਵਿਸ਼ਵਾਸ ਵੱਜ ਜਾਵੇ ਤੁਹਾਡੀ ਗੱਲ ਸੁਣ ਕੇ, ਇਹ ਕੁਝ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਕਿਉਂਕਿ ਜਿਹੜੀ ਰੂਹ ਪਰਮਾਤਮਾ ਨਾਲ ਜੁੜਦੀ ਹੈ, ਦੂਸਰੇ ਨੂੰ ਹੌਸਲਾ ਦਿੰਦੀ ਹੈ। ਸੋ ਪਰਮਾਤਮਾ ਉਹਦੇ ਥਰੂ, ਜੇਕਰ ਤੁਸੀਂ ਕਿਸੇ ਨੂੰ ਹਿੰਮਤ ਦੇ ਰਹੇ ਹੋ ਤਾਂ ਸਮਝ ਲਓ ਕਿ ਪਰਮਾਤਮਾ ਉਪਦੇਸ਼ ਦੇ ਰਿਹਾ ਹੈ, ਤੁਹਾਨੂੰ ਵਾਪਸ ਫਿਰ ਤੋਂ ਉੱਥੇ ਹੀ ਜੋੜ ਰਿਹਾ ਆ। ਸੋ ਪਰੇਸ਼ਾਨੀ ਦੇ ਵਿੱਚ ਅੱਜ ਜੇਕਰ ਅਸੀਂ ਟੁੱਟਦੇ ਹਾਂ, ਅਸਲ ਮਾਲਕ ਦੀ ਕਿਰਪਾ ਦਾ ਇਹ ਪਤਾ ਚੱਲਦਾ ਹੈ। ਜੇਕਰ ਅੱਜ ਪਰੇਸ਼ਾਨੀ ਆਈ ਤੇ ਦੂਸਰੇ ਦਿਨ ਮਾਲਕ ਖੁਦ ਕੋਈ ਨਾ ਕੋਈ ਇਹੋ ਜਿਹਾ ਸੰਕੇਤ, ਇਸ਼ਾਰਾ ਦੇ ਦਿੰਦਾ ਹੈ, ਫਿਰ ਜੋੜ ਲੈਂਦਾ, ਫਿਰ ਵਿਸ਼ਵਾਸ ਵੱਧ ਜਾਂਦਾ ਹੈ। ਕਿਉਂਕਿ ਜਿਹਦੇ 'ਤੇ ਮਾਲਕ ਦੀ ਕਿਰਪਾ ਹੋਵੇਗੀ, ਉਹਨੂੰ ਇਹ ਸੰਕੇਤ ਜ਼ਰੂਰ ਮਿਲਦੇ ਆ। ਜੇਕਰ ਅੱਜ ਅਸੀਂ ਬਹੁਤ ਪਰੇਸ਼ਾਨ ਹਾਂ ਕਿਸੇ ਗੱਲ ਤੋਂ, ਤੇ ਦੂਸਰੇ ਦਿਨ ਪਰਮਾਤਮਾ ਫਿਰ ਤੋਂ ਵਿਸ਼ਵਾਸ ਮਜ਼ਬੂਤ ਕਰ ਦਿੰਦਾ ਹੈ, ਕਿਸੇ ਦੇ ਨਾ ਕਿਸੇ ਦੇ ਥਰੂ ਕੋਈ ਗੱਲ ਕਹਿ ਜਾਣੀ। ਸੋ ਇਹੀ ਹੁੰਦੀਆਂ ਨੇ ਮਾਲਕ ਦੀ ਕਿਰਪਾ ਦੀਆਂ ਨਿਸ਼ਾਨੀਆਂ। ਸੋ ਜੇਕਰ ਅਸੀਂ ਇਹਨਾਂ ਗੱਲਾਂ 'ਤੇ ਗੌਰ ਕਰੀਏ ਤਾਂ ਸਾਨੂੰ ਉਹਨਾਂ ਦੇ ਪਿਆਰ ਦਾ ਪਤਾ ਚੱਲਦਾ ਹੈ ਕਿ ਜੇਕਰ ਅਸੀਂ ਮੁਰਸ਼ਿਦ ਨੂੰ ਪਿਆਰ ਕਰਦੇ ਹਾਂ ਤੇ ਉਹ ਵੀ ਮੂਹਰਿਓਂ ਪਿਆਰ ਕਰਦਾ ਹੈ, ਤਾਂਹੀਓ ਤਾਂ ਵਾਪਸ ਫਿਰ ਆਪਣੇ ਨਾਲ ਜੋੜ ਲੈਂਦਾ ਹੈ, ਫਿਰ ਹੌਸਲਾ ਦੇ ਦਿੰਦਾ ਹੈ। ਸੋ ਹੁਣ ਇੱਥੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਥੇ ਇੱਕ ਕਮੈਂਟ ਦੱਸਾਂਗੇ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਹਰ ਇੱਕ ਨੂੰ ਇਹ ਬੋਲ ਦਿੰਦੀ ਹਾਂ ਕਿ ਸਾਈਂ ਜੀ ਮਿਹਰ ਕਰੋ, ਸੋ ਇਹ ਗੱਲ ਕਹਿਣੀ ਚਾਹੀਦੀ ਕਿ ਨਹੀਂ? ਸੋ ਦੇਖੋ ਜੀ, ਇਹ ਕੋਈ ਮਾੜੀ ਗੱਲ ਨਹੀਂ ਹੈ, ਭਲਾ ਹਰ ਇੱਕ ਦਾ ਹੀ ਮੰਗੋ। ਜਦੋਂ ਅਸੀਂ ਦੂਸਰਿਆਂ ਦਾ ਭਲਾ ਮੰਗਦੇ ਹਾਂ ਤਾਂ ਸਾਨੂੰ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਪਰਮਾਤਮਾ ਦੇਖਦਾ ਹੈ, ਜਾਣੀ ਜਾਣਾ।
ਜਦੋਂ ਅਸੀਂ ਕਿਸੇ ਦੇ ਦੁੱਖ ਨੂੰ ਦੁੱਖ ਸਮਝਾਂਗੇ, ਆਪਣੇ ਦੁੱਖ ਵਾਂਗ ਸਮਝਾਂਗੇ ਕਿ ਜਦੋਂ ਸਾਡੇ 'ਤੇ ਦੁੱਖ ਆਉਂਦਾ ਤਾਂ ਸਾਨੂੰ ਕਿੱਦਾਂ ਦਾ ਲੱਗਦਾ ਹੈ। ਜਦੋਂ ਅਸੀਂ ਕਿਸੇ ਦੇ ਦਰਦ ਨੂੰ, ਦੁੱਖ ਨੂੰ ਸਮਝਣਾ ਸਿੱਖ ਜਾਂਦੇ ਹਾਂ ਅਤੇ ਹਰ ਇੱਕ ਦਾ ਭਲਾ ਮੰਗਣਾ ਸਿੱਖ ਜਾਂਦੇ ਹਾਂ, ਅਤੇ ਮਾਲਕ ਦੀ ਕਿਰਪਾ ਬਹੁਤ ਹੀ ਜਲਦੀ ਹੋ ਜਾਂਦੀ ਹੈ। ਸੋ ਸਾਈਂ ਜੀ ਭਲਾ ਕਰਨ ਜਾਂ ਪਰਮਾਤਮਾ ਭਲਾ ਕਰੇ, ਇਹਦੇ ਵਿੱਚ ਕੋਈ ਵੀ ਮਾੜੀ ਗੱਲ ਨਹੀਂ ਹੈ। ਸੋ ਹਰ ਕੋਈ ਇਹ ਲਫ਼ਜ਼ ਮੂੰਹ 'ਚੋਂ ਕਹਿ ਦਿੰਦਾ ਹੈ। ਸੋ ਕਿਸੇ ਦਾ ਭਲਾ ਮੰਗਣਾ ਕੋਈ ਵੀ ਮਾੜੀ ਗੱਲ ਨਹੀਂ ਹੈ, ਸੋ ਚੰਗਾ ਹੀ ਕਰਮ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਇਹ ਦੱਸੋ ਕਿ ਜੇਕਰ ਵਰਤ ਕਿਸੇ ਗਲਤੀ ਦੀ ਵਜ੍ਹਾ ਨਾਲ ਟੁੱਟ ਜਾਵੇ ਤਾਂ ਫਿਰ? ਸੋ ਦੇਖੋ, ਜੇਕਰ ਅਸੀਂ ਜਾਣ ਕੇ ਗਲਤੀ ਕਰਦੇ ਹਾਂ ਤਾਂ ਉਹ ਗਲਤੀ ਮੰਨੀ ਜਾਂਦੀ ਹੈ। ਜੇਕਰ ਕੋਈ ਗਲਤੀ ਨਹੀਂ ਹੈ ਪਰ ਯਾਦ ਨਹੀਂ ਰਿਹਾ, ਕੋਈ ਵੀ ਕਾਰਨ ਬਣਿਆ ਹੈ ਪਰ ਉਹਦੇ ਵਿੱਚ ਆਪਣੀ ਕੋਈ ਵੀ ਗਲਤੀ ਨਹੀਂ ਹੈ, ਅਤੇ ਉਹ ਗਲਤੀ ਨੂੰ ਪਰਮਾਤਮਾ ਬਖਸ਼ ਦਿੰਦਾ ਹੈ, ਮਾਫ ਕਰ ਦਿੰਦਾ ਹੈ। ਉੱਥੇ ਮਾਫੀ ਮੰਗ ਲਓ ਬੈਠ ਕੇ, ਉਹ ਮਾਲਕ ਮਾਫ ਕਰ ਦਿੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਮੈਨੂੰ ਸੁਪਨੇ ਬਹੁਤ ਗਲਤ ਆਉਂਦੇ ਆ, ਸੁਪਨੇ ਵਿੱਚ ਮੈਂ ਨਾਮ ਵੀ ਜਪਦੀ ਹਾਂ, ਫਿਰ ਵੀ ਇੱਦਾਂ ਕਿਉਂ ਹੁੰਦੀ ਆ? ਸੋ ਦੇਖੋ ਜੀ, ਜਿੱਦਾਂ ਜਿੱਦਾਂ ਤੁਸੀਂ ਨਾਮ ਦੀ ਕਮਾਈ ਕਰਦੇ ਜਾਓਗੇ, ਬੰਦਗੀ ਕਰਦੇ ਜਾਓਗੇ, ਇਹ ਕਚਰਾ ਨਿਕਲਦਾ ਜਾਵੇਗਾ, ਨਿਕਲਦਾ ਨਿਕਲਦਾ ਤੁਹਾਨੂੰ ਦਿਖਾਈ ਵੀ ਜ਼ਰੂਰ ਦੇਵੇਗਾ। ਸੋ ਜਿਹਦੇ ਵੀ ਮਨ ਵਿੱਚ ਗਲਤ ਵਿਚਾਰ ਆਉਂਦੇ ਆ, ਗਲਤ ਸੁਪਨੇ ਆਉਂਦੇ ਹੈ, ਬੰਦਗੀ ਕਰਨ ਵਾਲੀ ਰੂਹ ਹੈ ਖਾਸ ਕਰਕੇ, ਜੇਕਰ ਉਹਦੇ ਨਾਲ ਇਹ ਸਭ ਕੁਛ ਹੋ ਰਿਹਾ ਤਾਂ ਸਮਝ ਲਓ ਇਹ ਖੁਸ਼ੀ ਦੀ ਗੱਲ ਆ, ਇਹ ਸਭ ਗੰਦਗੀ ਜਿਹੜੀ ਆ ਉਹ ਨਿਕਲਦੀ ਜਾ ਰਹੀ, ਇਸ ਲਈ ਤੁਹਾਨੂੰ ਪਰਮਾਤਮਾ ਦਿਖਾ ਰਿਹਾ ਹੈ। ਸੋ ਪਰਮਾਤਮਾ ਨਾਲ ਦੀ ਨਾਲ ਸੰਕੇਤ ਦਿੰਦਾ, ਦਿਖਾਉਂਦਾ ਹੈ ਜਦੋਂ ਅਸੀਂ ਬੰਦਗੀ ਕਰਦੇ ਹਾਂ। ਸੋ ਇੱਥੋਂ ਕੋਈ ਵੀ ਘਬਰਾਉਣਾ ਨਹੀਂ ਹੈ। ਇਸ ਤਰ੍ਹਾਂ ਦੀ ਕੋਈ ਵੀ ਗੱਲ ਦੇਖ ਕੇ, ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਵਿਚਾਰ, ਸੁਪਨਾ ਆਉਂਦਾ ਹੈ, ਸੋ ਇਹ ਚੰਗੀ ਗੱਲ ਹੈ, ਕਿਉਂਕਿ ਜਿੱਦਾਂ ਜਿੱਦਾਂ ਕਚਰਾ ਨਿਕਲੇਗਾ, ਕਚਰਾ ਹੁਣ ਆਪਾਂ ਇਕੱਠਾ ਕਰਦੇ ਤਾਂ ਆਪਾਂ ਨੂੰ ਨਜ਼ਰ ਤਾਂ ਆਉਂਦਾ, ਇਸੇ ਤਰ੍ਹਾਂ ਇਹ ਵੀ ਇੱਕ ਕਚਰਾ ਹੈ ਜੋ ਅੰਦਰ ਭਰਿਆ ਹੋਇਆ ਆ, ਕਿਉਂਕਿ ਪਰਮਾਤਮਾ ਦਾ ਵਾਸ ਹੋਣਾ ਹੈ ਅੰਦਰ। ਜਿੱਦਾਂ ਜਿੱਦਾਂ ਬੰਦਗੀ ਕਰਾਂਗੇ ਤੇ ਉਹ ਕਚਰੇ ਨੇ ਬਾਹਰ ਨਿਕਲਦਾ ਜਾਣਾ। ਸੋ ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਸੁਪਨੇ ਦੇ ਵਿੱਚ ਰੂਹ ਨਾਮ ਵੀ ਜਪ ਰਹੀ ਆ। ਸੋ ਇਸ ਤੋਂ ਵਧੀਆ ਹੋਰ ਕੀ ਸੰਕੇਤ ਹੋ ਸਕਦਾ? ਕੋਈ ਵੀ ਨਹੀਂ, ਕਿਉਂਕਿ ਸੁਪਨੇ ਰਾਹੀਂ ਹੀ ਤੁਹਾਨੂੰ ਦਿਖਾਇਆ ਜਾ ਰਿਹਾ ਗਲਤ ਚੀਜ਼ਾਂ, ਸੁਪਨੇ ਰਾਹੀਂ ਹੀ ਤੁਸੀਂ ਨਾਮ ਜਪਦੇ ਖੁਦ ਨੂੰ ਦੇਖ ਰਹੇ ਹੋ। ਸੋ ਇੱਥੋਂ ਹੀ ਸਮਝ ਆਉਂਦੀ ਆ ਕਿ ਉਹ ਪਰਮਾਤਮਾ ਦੀ ਕਿਰਪਾ ਹੈ। ਰੂਹ ਜਦੋਂ ਸੁਪਨੇ ਵਿੱਚ ਸੁੱਤੀ ਪਈ ਰੂਹ ਪਰਮਾਤਮਾ ਦਾ ਨਾਮ ਸਿਮਰਨ ਲੱਗ ਪਵੇ ਤੇ ਸਮਝ ਲਓ ਕਿ ਨਾਮ ਸ਼ਬਦ ਵੀ ਤੁਹਾਡਾ ਸਿੱਧ ਹੁੰਦਾ ਜਾ ਰਿਹਾ ਹੈ। ਸੋ ਇਹ ਨਾਮ ਸ਼ਬਦ ਛੱਡਣਾ ਨਹੀਂ ਹੈ, ਕਰਦੇ ਜਾਓ, ਕਰਦੇ ਜਾਓ, ਫਿਰ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਇੱਕ ਦਿਨ ਨਿਖਾਰ ਆ ਜਾਵੇਗਾ। ਹੌਲੀ ਹੌਲੀ ਨਿਖਾਰ ਆਉਣਾ ਸ਼ੁਰੂ ਹੁੰਦਾ ਜਿੱਦਾਂ ਜਿੱਦਾਂ ਆਪਣੇ ਮਨ ਦੀ ਮੈਲ ਧੋ ਹੁੰਦੀ ਜਾਂਦੀ। ਨਾਮ ਜੋ ਨਾਮ ਰੂਪੀ ਸਾਬਣ ਹੈ, ਇਹਨੂੰ ਜਦੋਂ ਅਸੀਂ ਵਰਤਦੇ ਹਾਂ ਤੇ ਮਨ ਸਾਫ਼ ਹੁੰਦਾ ਜਾਂਦਾ ਹੈ, ਤਨ ਵੀ ਸਾਫ਼ ਹੋ ਜਾਂਦਾ ਹੈ ਅਤੇ ਉਹ ਅਲੱਗ ਜਿਹਾ ਹੀ ਨੂਰ ਚਿਹਰੇ 'ਤੇ ਨਜ਼ਰ ਆਉਂਦਾ ਹੈ ਫਿਰ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਜੀ। ਸੋ ਅੱਜ ਦਾ ਮੇਨ ਵਿਸ਼ਾ ਹੈ ਕਿ ਜਦੋਂ ਅਸੀਂ ਕਿਸੇ ਦੀ ਸਹੁੰ ਖਾਂਦੇ ਹਾਂ ਤੇ ਸਹੁੰ ਖਾਣ ਦੇ ਕੀ ਨੁਕਸਾਨ ਹੁੰਦੇ ਨੇ, ਕੀ ਸਹੁੰ ਖਾਣੀ ਚਾਹੀਦੀ ਹੈ ਜਾਂ ਨਹੀਂ।
ਸੋ ਦੇਖੋ ਜੀ, ਪਹਿਲਾਂ ਤਾਂ ਆਪਾਂ ਇੱਥੇ ਇਹ ਗੱਲ ਕਲੀਅਰ ਕਰ ਦਈਏ ਕਿ ਸਹੁੰ ਸੱਚੀ ਹੋਵੇ ਜਾਂ ਝੂਠੀ ਹੋਵੇ, ਸਹੁੰ ਕਦੇ ਵੀ ਖਾਣੀ ਨਹੀਂ ਚਾਹੀਦੀ। ਸੋ ਇਹਦੇ ਨਾਲ ਨੁਕਸਾਨ ਹੀ ਨੁਕਸਾਨ ਆ, ਫਾਇਦਾ ਕੋਈ ਨਹੀਂ ਹੈ।
ਪਰ
ਕਈ ਵਾਰ ਕੀ ਹੁੰਦਾ ਹੈ ਕਿ ਰੱਬ ਨੂੰ ਮੰਨ ਰਹੇ ਆ, ਲੋਕ ਮਾੜਾ ਆਖ ਰਹੇ ਆ, ਅਤੇ ਹੁਣ ਅਸੀਂ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਸਹੁੰ ਖਾ ਲੈਂਦੇ ਹਾਂ ਕਿ ਸਾਨੂੰ ਸਾਡੇ ਮਾਲਕ ਦੀ ਸਹੁੰ ਲੱਗੇ, ਜਾਂ ਆਪਣੇ ਨਾਲ ਦੇ ਜਾਣੀ ਕਿਸੇ ਦੇ ਨਾਲ ਜਿਹਦੇ ਨਾਲ ਵੀ ਤੇਹ ਪਿਆਰ ਹੈ ਉਹਦੀ ਸਹੁੰ ਖਾ ਲਈਦੀ ਆ ਕਿ ਤੁਹਾਡੀ ਸਹੁੰ ਲੱਗੇ ਕਿ ਮੈਂ ਇਸ ਤਰ੍ਹਾਂ ਕੁਝ ਵੀ ਨਹੀਂ ਕੀਤਾ। ਸੋ ਜਦੋਂ ਅਸੀਂ ਇਸ ਤਰ੍ਹਾਂ ਸੌਹਾਂ ਖਾਂਦੇ ਹਾਂ, ਉਹ ਚੰਗੀ ਗੱਲ ਨਹੀਂ ਹੈ। ਸੋ ਜੇਕਰ ਤੁਹਾਨੂੰ ਕੋਈ ਹੋਰ ਰਸਤਾ ਨਜ਼ਰ ਨਹੀਂ ਆਉਂਦਾ ਸਹੁੰ ਤੋਂ ਬਗੈਰ, ਤਾਂ ਉੱਥੇ ਇੱਕ ਕਰਮ ਹੀ ਲਾ ਲਓ, ਇੱਕ ਕਰਮ ਕਰਿਆ ਕਰੋ ਕਿ ਆਪਣੇ ਮਾਲਕ ਨੂੰ ਹਾਜ਼ਰ ਨਾਜ਼ਰ ਸਮਝ ਕੇ, ਆਪਣੇ ਮਾਲਕ ਦਾ ਨਾਮ ਲੈ ਕੇ ਇੱਕ ਵਾਰ ਅਗਲੇ ਨੂੰ ਸੱਚਾਈ ਦੱਸ ਦਿਓ। ਜੇ ਕੋਈ ਸਮਝ ਰਿਹਾ ਹੈ ਤਾਂ ਵੀ ਠੀਕ ਹੈ, ਜੇਕਰ ਕੋਈ ਨਹੀਂ ਸਮਝਦਾ ਤਾਂ ਉੱਥੇ ਸਫਾਈਆਂ ਨਾ ਦਿਓ, ਫਿਰ ਚੁੱਪ ਕਰ ਜਾਓ। ਸੋ ਚੁੱਪ ਕਰ ਜਾਓਗੇ, ਫਿਰ ਥੋੜ੍ਹਾ ਵਕਤ ਲੱਗ ਸਕਦਾ। ਕਹਿੰਦੇ ਕਿ ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਸੋ ਪਰਮਾਤਮਾ ਸਮਾਂ ਆਉਣ 'ਤੇ ਸੱਚਾਈ ਆਪਣੇ ਆਪ ਘੁੰਮ ਘੁਮਾ ਕੇ ਮੂਹਰੇ ਲਿਆਉਂਦਾ ਹੈ।
ਕਿਉਂਕਿ ਜਦੋਂ ਪਰਮਾਤਮਾ ਫੈਸਲਾ ਕਰਦਾ ਹੈ, ਉਹ ਫੈਸਲੇ ਨੂੰ ਪੂਰੀ ਦੁਨੀਆ ਦੇਖਦੀ ਹੈ ਅਤੇ ਜੋ ਫੈਸਲੇ ਅਸੀਂ ਅੰਦਰ ਵੜ ਕੇ ਕਰਦੇ ਹਾਂ ਉਹ ਸਾਨੂੰ ਹੀ ਪਤਾ ਹੁੰਦੇ ਆ ਅਤੇ ਬਦਨਾਮੀ ਵਾਧੂ ਦੀ ਖੱਟ ਲਈਦੀ ਆ। ਸੋ ਝੂਠੀ ਸਹੁੰ ਹੋਵੇ, ਸੱਚੀ ਸਹੁੰ ਹੋਵੇ, ਕਦੇ ਨਾ ਖਾਓ। ਝੂਠੀ ਸਹੁੰ ਤਾਂ ਬਿਲਕੁਲ ਹੀ ਨਹੀਂ ਖਾਣੀ ਚਾਹੀਦੀ। ਸੋ ਜੇਕਰ ਤੁਸੀਂ ਸੱਚੇ ਹੋ, ਤੁਹਾਨੂੰ ਲੱਗਦਾ ਹੈ ਕਿ ਅਸੀਂ ਸਹੁੰ ਖਾ ਕੇ ਛੁੱਟ ਸਕਦੇ ਹਾਂ, ਪਰ ਫਿਰ ਵੀ ਜੇ ਅਗਲਾ ਮੂਹਰਿਓਂ ਨਹੀਂ ਤੁਹਾਡੇ 'ਤੇ ਯਕੀਨ ਕਰ ਰਿਹਾ ਤਾਂ ਫਿਰ ਕੀ ਕਰੋਗੇ? ਕੁਝ ਵੀ ਨਹੀਂ ਕਰ ਸਕਦੇ। ਸੋ ਇਸੇ ਲਈ ਆਪਣੇ ਇੱਕ ਵਾਰ ਮਾਲਕ ਦੇ ਮੂਹਰੇ, ਜਿਨ੍ਹਾਂ ਦਾ ਸਰੂਪ ਹੈ ਘਰ ਵਿੱਚ, ਜਿਨ੍ਹਾਂ ਦੀ ਸੇਵਾ ਕਰਦੇ, ਉਹਨਾਂ ਮੂਹਰੇ ਖੜ੍ਹ ਕੇ ਜੋ ਸੱਚਾਈ ਹੈ ਉਹ ਗੱਲ ਦੱਸ ਦਿਓ। ਜੇ ਕਿਸੇ ਨੇ ਸਮਝਣਾ ਹੈ ਸਮਝ ਜਾਵੇਗਾ, ਨਹੀਂ ਸਮਝਣਾ ਤਾਂ ਉਹ ਉਹਦੀ ਮਰਜ਼ੀ ਹੈ, ਕਿਉਂਕਿ ਮਾਲਕ ਤੁਹਾਡੇ ਮਨ ਨੂੰ ਪੜ੍ਹ ਸਕਦਾ ਹੈ, ਉਹ ਤੁਹਾਨੂੰ ਦੇਖਦਾ ਹੈ, ਸੁਣਦਾ ਹੈ ਅਤੇ ਉਹਨੇ ਫੈਸਲਾ ਆਪ ਸੁਣਾ ਹੀ ਦੇਣਾ ਆ। ਸੋ ਬਹੁਤੀਆਂ ਟੈਨਸ਼ਨਾਂ 'ਚ ਪੈਣ ਦੀ ਜ਼ਰੂਰਤ ਨਹੀਂ। ਕੁਝ ਸਮੇਂ ਲਈ ਮਾੜੇ ਬਣ ਜਾਓਗੇ, ਕੋਈ ਗੱਲ ਨਹੀਂ, ਕਿਉਂਕਿ ਜਿਸ ਦਿਨ ਫਿਰ ਪਰਮਾਤਮਾ ਨੇ ਕਿਰਪਾ ਕਰਨੀ ਹੈ, ਇੱਜ਼ਤ ਕਰਾਉਣੀ ਆ, ਉਹਨੇ ਫਿਰ ਕਰਵਾ ਹੀ ਦੇਣੀ ਆ। ਇਹ ਸੱਚਾਈ ਹੈ, ਘੁੰਮ ਘੁਮਾ ਕੇ ਗੇੜ ਜਿਹੜਾ ਆ ਉੱਥੇ ਹੀ ਵਾਪਸ ਆ ਜਾਂਦਾ ਜਿੱਥੋਂ ਗੱਲ ਸ਼ੁਰੂ ਹੋਈ ਹੁੰਦੀ ਆ। ਕੁਝ ਸਮਾਂ ਲੱਗ ਸਕਦਾ, ਕਿਉਂਕਿ ਬਹੁਤ ਸਾਰੇ ਆਪਾਂ ਇਹੋ ਜਿਹੇ ਕੇਸ ਦੇਖਦੇ ਹਾਂ, ਬਹੁਤ ਸਾਰੀਆਂ ਇਹੋ ਜਿਹੀਆਂ ਪਰੇਸ਼ਾਨੀਆਂ ਨੂੰ ਅਸੀਂ ਦੇਖਦੇ ਹਾਂ, ਲੋਕਾਂ ਵਿੱਚ ਕੀ ਹੋ ਰਿਹਾ ਆ। ਪਰ ਕਈ ਵਾਰ ਅਸੀਂ ਜਦੋਂ ਕਿਸੇ ਨੂੰ ਦੇਖਦੇ ਹਾਂ ਕਿ ਉਹ ਸਹੀ ਆ, ਉਹ ਗਲਤ ਆ, ਪਰ ਉਹਨਾਂ ਅਨਿਆਏ ਹੋ ਰਿਹਾ ਆ, ਉਹਨਾਂ ਨਿਆਏ ਹੋ ਰਿਹਾ, ਜਦੋਂ ਅਸੀਂ ਇਹ ਸਭ ਕੁਛ ਦੇਖਦੇ ਹਾਂ, ਉੱਥੇ ਚੁੱਪ ਕਰ ਜਾਂਦਾ ਕੋਈ ਇੱਕ ਜਣਾ, ਅਤੇ ਕੁਝ ਸਮਾਂ ਪੈਣ 'ਤੇ ਜਦੋਂ ਉਹ ਪਰਮਾਤਮਾ ਫਿਰ ਸੱਚਾਈ ਸਾਹਮਣੇ ਲਿਆਉਂਦਾ ਤਾਂ ਫਿਰ ਸਾਰੇ ਲੋਕ ਕਹਿੰਦੇ ਨੇ ਕਿ ਵਾਕਈ ਉਹ ਬੰਦਾ ਸਹੀ ਸੀ। ਸੋ ਪਰਮਾਤਮਾ ਨੇ ਸੱਚ ਦਾ ਸਾਥ ਦੇ ਦਿੱਤਾ। ਫਿਰ ਉੱਥੇ ਇਹ ਵੀ ਕਹਿੰਦੇ ਨੇ ਕਿ ਇਹ ਤਾਂ ਸੱਚਾਈ ਸੀ, ਸਾਹਮਣੇ ਆਉਣੀ ਸੀ, ਇੱਕ ਨਾ ਇੱਕ ਦਿਨ ਸੱਚ ਸਾਹਮਣੇ ਆਉਂਦਾ ਆ। ਪਰ ਜਦ ਅਸੀਂ ਉਸ ਵਕਤ ਇਸ ਗੱਲ ਨੂੰ ਸਮਝ ਸਕਦੇ ਤਾਂ ਫਿਰ ਪਹਿਲਾਂ ਕਿਉਂ ਨਹੀਂ ਅਸੀਂ ਸਮਝ ਸਕਦੇ? ਸੋ ਜੇਕਰ ਸਮਾਂ ਰਹਿੰਦੇ ਹੀ ਅਸੀਂ ਇਹਨਾਂ ਗੱਲਾਂ ਨੂੰ ਸਮਝ ਜਾਈਏ ਕਿ ਇਹ ਵਕਤ ਵਾਪਸ ਜਿਹਨੇ ਸਾਡੇ 'ਤੇ ਪਾਇਆ ਉਹਦੇ 'ਤੇ ਵੀ ਵਾਪਸ ਆਉਣਾ ਆ, ਬੇਫਿਕਰੇ ਹੋ ਜਾਓ, ਆਪਣੇ ਕੰਮਕਾਰ 'ਚ ਧਿਆਨ ਦਿਓ, ਆਪਣੇ ਪਰਿਵਾਰ ਵੱਲ ਧਿਆਨ ਦਿਓ ਅਤੇ ਮਾਲਕ ਨੂੰ ਰਾਜੀ ਰੱਖੋ। ਉਹ ਸਭ ਫੈਸਲੇ ਖੁਦ ਸੁਣਾ ਦਿੰਦਾ ਆ। ਉਹ ਜੱਜ ਵੀ ਹੈ ਅਤੇ ਵਕੀਲ ਵੀ ਹੈ। ਜੇਕਰ ਅਸੀਂ ਇਹ ਗੱਲ ਨੂੰ ਕਹਿ ਕੇ ਗੱਲ ਉੱਥੇ ਹੀ ਛੱਡ ਦਈਏ ਕਿ ਸਾਡਾ ਮਾਲਕ ਸਾਡੇ ਲਈ ਫੈਸਲਾ ਕਰੇਗਾ, ਅਤੇ ਫਿਰ ਉਹਨੇ ਹੀ ਫੈਸਲਾ ਕਰਨਾ ਹੈ। ਸੋ ਬਾਕੀ ਇੱਥੇ ਇਹ ਕਵਾਂਗੇ ਕਿ ਝੂਠੀ ਸਹੁੰ ਕਦੇ ਨਾ ਖਾਓ। ਝੂਠੀ ਸਹੁੰ ਖਾਣ ਦੇ ਨਾਲ ਜ਼ਿੰਦਗੀ ਵਿੱਚ ਬਹੁਤ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਖਾਸ ਕਰਕੇ ਇੱਥੇ ਮਾਲਕ ਦੀ ਸਹੁੰ ਖਾ ਲਈ ਜਾਂਦੀ ਹੈ ਝੂਠੀ ਉਹ ਵੀ। ਸੋ ਬਹੁਤ ਚੋਰੀਆਂ ਝੂਠ ਕਰਕੇ ਬੋਲ ਕੇ ਫਿਰ ਵੀ ਮਾਲਕ ਦੀ ਸਹੁੰ ਖਾਣੀ, ਇੱਥੇ ਇਨਸਾਨ ਬਹੁਤ ਵੱਡੀ ਗਲਤੀ ਕਰ ਲੈਂਦਾ ਹੈ। ਸੋ ਝੂਠੀ ਸਹੁੰ ਖਾਓਗੇ, ਜ਼ਿੰਦਗੀ ਵਿੱਚ ਪਰੇਸ਼ਾਨੀ ਤੋਂ ਪਰੇਸ਼ਾਨੀ ਵੱਧ ਵੱਧ ਕੇ ਆਵੇਗੀ। ਸੋ ਜਿੰਨਾ ਅਸੀਂ ਝੂਠ ਬੋਲਾਂਗੇ, ਗਲਤ ਕਰਮ ਕਰਾਂਗੇ, ਉਨਾ ਹੀ ਜ਼ਿੰਦਗੀ ਵਿੱਚ ਦੁੱਖਾਂ ਨੂੰ ਵੀ ਹਾਸਲ ਕਰਾਂਗੇ।
ਹੋਰ
ਕੁਝ ਨਹੀਂ ਪੱਲੇ ਰਹਿ ਜਾਂਦਾ। ਝੂਠੀ ਸਹੁੰ ਖਾਣ ਦੇ ਨਾਲ ਘਰ ਵਿੱਚ ਤੰਗੀ ਆਉਂਦੀ ਹੈ, ਗਰੀਬੀ ਆਉਂਦੀ ਹੈ, ਦੁੱਖ ਆਉਂਦਾ ਹੈ ਹੱਦੋਂ ਵੱਧ। ਸੋ ਫਿਰ ਇਨਸਾਨ ਕਹਿੰਦਾ ਆ ਕਿ ਸਾਡੇ ਨਾਲ ਇਹੋ ਜਿਹਾ ਕਿਉਂ ਹੋਈ ਜਾ ਰਿਹਾ ਹੈ, ਅਸੀਂ ਕਿਉਂ ਪਰੇਸ਼ਾਨੀ ਵਿੱਚ ਆ। ਸੋ ਖੁਦ 'ਤੇ ਇੱਕ ਵਾਰ ਝਾਤ ਮਾਰੋ, ਮਾਲਕ ਨੂੰ ਦੋਸ਼ ਨਾ ਫਿਰ ਦੇਵੋ ਕਿ ਅਸੀਂ ਕਰਮ ਕਰਦੇ ਚੰਗਾ, ਸੇਵਾ ਕਰਦੇ ਹਾਂ। ਸੋ ਉਹਨੇ ਸੇਵਾ ਇਸ ਤਰ੍ਹਾਂ ਦੀ ਨਹੀਂ ਦੇਖਣੀ, ਸੋ ਉਹਨੇ ਤੁਹਾਡਾ ਮਨ ਸਾਫ਼ ਦੇਖਣਾ ਹੈ, ਚੰਗਾ ਕਰਮ ਦੇਖਣਾ ਹੈ। ਚੰਗੇ ਕਰਮ ਕਰੋ, ਮਾੜਾ ਕਰਮ ਨਾ ਕਰੋ ਅਤੇ ਇੱਕ ਦਿਨ ਜ਼ਿੰਦਗੀ ਵਿੱਚ ਸੁਧਾਰ ਜ਼ਰੂਰ ਆ ਜਾਂਦਾ ਹੈ। ਮਾਲਕ ਕਿਰਪਾ ਕਰਦਾ, ਤੰਗੀਆਂ ਦੁੱਖ ਤਕਲੀਫਾਂ ਨੂੰ ਦੂਰ ਕਰ ਦਿੰਦਾ ਹੈ। ਸੋ ਬਾਕੀ ਜਿਹੜਾ ਇਨਸਾਨ ਇਹੋ ਜਿਹੇ ਕਰਮ ਕਰਦਾ ਜਾਵੇਗਾ, ਉਹ ਫਿਰ ਇਹੋ ਜਿਹੀ ਹੀ ਸਜ਼ਾ ਪਾਉਂਦਾ ਜਾਵੇਗਾ। ਉਹ ਕਦੇ ਵੀ ਗਰੀਬੀ 'ਚੋਂ ਨਹੀਂ ਨਿਕਲ ਸਕਦਾ ਅਤੇ ਕਦੇ ਵੀ ਦੁੱਖ 'ਚੋਂ ਨਿਕਲ ਨਹੀਂ ਸਕਦਾ। ਸੋ ਮਨ ਸਾਫ਼ ਰੱਖ ਕੇ ਚੰਗੇ ਕਰਮ ਕਰਨੇ ਸ਼ੁਰੂ ਕਰ ਦਿਓ ਅਤੇ ਸਾਲ ਵਿੱਚ ਹੀ ਪਤਾ ਚੱਲ ਜਾਂਦਾ ਮਾਲਕ ਦੀ ਕਿੰਨੀ ਕਿਰਪਾ ਹੋ ਗਈ ਹੈ। ਜਦੋਂ ਅਸੀਂ ਸਹੀ ਰਸਤੇ 'ਤੇ ਤੁਰਾਂਗੇ, ਇੱਕ ਦਰ ਦੇ ਹੋ ਕੇ ਬੈਠਾਂਗੇ। ਸੋ ਇੱਕ ਦਰ ਦਾ ਹੋ ਕੇ ਬੈਠ ਜਾਂਦਾ ਹੈ ਜਿਹੜਾ, ਉਹਦੀ ਝੋਲੀ ਕਦੇ ਖਾਲੀ ਨਹੀਂ ਰਹਿੰਦੀ। ਉਹਦੀ ਝੋਲੀ 'ਚ ਖੁਸ਼ੀਆਂ ਫਿਰ ਇੱਕਦਮ ਮਾਲਕ ਪਾ ਦਿੰਦਾ ਹੈ। ਕਦ ਕਿੱਧਰੋਂ ਮਦਦ ਹੋ ਗਈ, ਫਿਰ ਇਨਸਾਨ ਨੂੰ ਖੁਦ ਵੀ ਨਹੀਂ ਪਤਾ ਚੱਲਦਾ ਕਿ ਕਦ ਕੀ ਤੋਂ ਕੀ ਮੇਰੇ ਮਾਲਕ ਨੇ ਬਣਾ ਦਿੱਤਾ, ਸਾਨੂੰ ਸਮਝ ਵੀ ਨਹੀਂ ਆਉਂਦੀ। ਸੋ ਕਦ ਕਿਹਨੇ ਕਿੱਧਰੋਂ ਮਦਦ ਕਰ ਦਿੱਤੀ, ਇਹ ਮਾਲਕ ਦੀ ਕਿਰਪਾ ਤੋਂ ਬਗੈਰ ਮਦਦ ਨਹੀਂ ਹੋ ਸਕਦੀ। ਸੋ ਮਾਲਕ ਮਨਾਂ ਵਿੱਚ ਵਸੇਗਾ ਤਾਂਹੀਓ ਕੋਈ ਫਿਰ ਮਦਦ ਕਰਦਾ ਹੈ, ਕਿਉਂਕਿ ਰੂਹ ਦੇ ਵਿੱਚ ਦੀ ਮਾਲਕ ਨੇ ਵਸ ਜਾਣਾ, ਰੂਹ ਕਿਸੇ ਦੀ ਥਰੂ ਹੀ ਤੁਹਾਡਾ ਕੰਮ ਕਰ ਜਾਣਾ। ਇੱਥੇ ਸਮਝ ਲੈਣਾ ਕਿ ਸਾਡੇ ਮਾਲਕ ਨੇ ਕਿਰਪਾ ਕੀਤੀ ਹੈ, ਇਸ ਇਨਸਾਨ ਵਿੱਚ ਦੀ ਵਸ ਗਿਆ, ਕਿਉਂਕਿ ਮਾਲਕ ਖੁਦ ਨਹੀਂ ਆਉਂਦਾ, ਇਨਸਾਨਾਂ ਰਾਹੀਂ ਹੀ ਮਦਦ ਕਰ ਜਾਂਦਾ ਹੈ। ਸੋ ਕਿਸੇ ਇਨਸਾਨ ਦੇ ਰੂਪ ਵਿੱਚ ਆ ਕੇ ਸਾਰੇ ਦੁੱਖਾਂ ਤਕਲੀਫਾਂ ਨੂੰ ਸਾਡਿਆਂ ਨੂੰ ਦੂਰ ਕਰ ਦਿੰਦਾ ਹੈ। ਸੋ ਜਿਹੜਾ ਨੀਅਤ ਸਾਫ਼ ਰੱਖਦਾ, ਮਨ ਸਾਫ਼ ਰੱਖਦਾ, ਚੰਗੇ ਕਰਮ ਕਰਦਾ ਹੈ, ਤੇ ਫਿਰ ਇਸੇ ਤਰ੍ਹਾਂ ਕਰਮ ਜਦੋਂ ਕਰਨ ਲੱਗਦਾ ਹੈ ਮਾਲਕ, ਫਿਰ ਖੁਦ ਨੂੰ ਵੀ ਸੁੱਧ ਬੁੱਧ ਨਹੀਂ ਰਹਿੰਦੀ।
ਉਹਦੇ
ਸੋ ਮਾਲਕ ਦੀ ਕਿਰਪਾ ਨੂੰ ਹਾਸਲ ਕਰੋ, ਨਾ ਹੀ ਕਿ ਬੁਰਾਈਆਂ ਨੂੰ।